ਸੂਰ ਗੋਲ ਮਰਦਾਰ ਖਾ ਸੂਰ ਹੋਰ ਹੋਰ ਕੇ ਜਿਹੜਾ ਖਾਣਾ ਹੈ ਮਰਦਾਰ ਖਾਣਾ ਹੈ ਮਰਦਾਰ ਹਰਾਮ ਨੂੰ ਕਹਿੰਦੇ ਮੁਸਲਮਾਨ ਕੋਈ ਮਰੀ ਹੋਈ ਚੀਜ਼ ਆਪੋ ਹੋਵੇ ਉਹਨੂੰ ਤਾਂ ਮਰਦਾਰ ਦਾ ਹਰਾਮ ਕਹਿੰਦੇ ਐ ਜਿਹੜੀ ਆਪ ਜੀਵਾ ਕਰਨ ਨੂੰ ਹਲਾਲ ਕਹਿੰਦੇ ਐ ਤੋਂ ਮਾਰੇ ਕਹਿੰਦੇ ਝੂਠ ਬੋਲ ਕੇ ਤੂੰ ਭਾਈ ਜਿਵੇਂ ਹਿੰਦੂਆਂ ਆਪੇ ਗਊ ਮਰਦਾਰ ਹੈ ਮੁਸਲਮਾਨਾਂ ਆਪੇ ਸੂਰ ਮਰਦਾਰ ਹੈ ਉਹ ਮਰਦਾਰ ਖਾਣੇ ਉਹ ਮਰਦੋ ਤਸੂ ਖਾਣੇ ਐ ਕਿ ਝੂਠ ਬੋਲ ਬੋਲ ਕੇ ਖਾਣੇ ਹੋ ਅਬੀ ਅਬੀ ਨੋ ਸਮਝਾਵਣ ਜਾਂ ਮੈਂ ਹੋਰ ਨਾ ਬਤਾਇ ਸਮਝਾਉਣ ਸਿੱਖਿਆ ਦੇਣ ਰਾਤੇ ਜਾਣੇ ਹੂੰ ਕਿ ਲੋਕੋ ਤੁਸੀਂ ਕੂੜ ਨਾ ਬੋਲਿਆ ਕਰੋ ਖ਼ਲਾਲ ਖਾਣਾ ਕਰੋ ਹਰਾਮ ਨਾ ਖਾਣਾ ਕਰੋ ਇਹ ਸਿੱਖਿਆ ਸਮਝਾਉਣ ਵਾਲੇ ਅਵਰ ਹੋਰ ਦਾ ਉਹਨੂੰ ਜਾਣੇ ਹੂੰ ਤੇ ਆਪ ਧਰਮ ਨਹੀਂ ਕਰਦੇ ਹੋ ਮੁੱਠਾ ਆਪ ਮੁਹਾਏ ਸਾਥ ਆਪ ਹੀ ਹੈ ਕਾਜੀ ਤੂੰ ਲੁੱਟਿਆ ਗਿਆ ਹਾਂ ਕਾਮਕ੍ਰੋਧ ਦੇ ਵਿੱਚ ਠੱਗੀਆਂ ਮਾਰਨੇ ਤੇ

ਜਿਸ ਦਾ ਅੰਦਰ ਸੱਚ ਹੈ ਸਤਿਗੁਰੂ ਦੇ ਸਰਪੰਚਾਂ ਦੇ ਤਾਂ ਸਿੱਖਾਂ ਨੂੰ ਪੁੱਛਿਆ ਮਾਰਾ ਪਹਿਲੇ ਕਾਂਸਾ ਨੇ ਆਗੂ ਦੇ ਲਖਣ ਕੀਤੇ ਆ ਉਹ ਖੋਦੇ ਆਗੂ ਦੇ ਲਖਣ ਕੀਤੇ ਚੰਗੇ ਆਗੂ ਦੇ ਲਖਣ ਕਿਹੜੇ ਆ ਤਾਂ ਸੱਭੂ ਆਉਂਦਾ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਵਿੱਚ ਦੁੱਖ ਭਜਣੀ ਦੇ ਰਹੀ ਇੱਥਾਂ ਦੇਖੇ ਸਿੱਖਾਂ ਨੇ ਇਸ ਸ਼ਲੋਕ ਦੇ ਕਦਮ ਤੋਂ ਪਰੇਸ਼ਾਨ ਕਰਨ ਤੋਂ ਕਤੁਰ ਗੁਰੂ ਰਾਮਦਾਸ ਸਾਹਿਬ ਜੀ ਬਖਸ਼ਦੇ ਹਨ ਮਹੱਲਾ ਚੌਥਾ ਜਿਸ ਦਾ ਅੰਦਰ ਸੱਚ ਹੈ ਜੇ ਭਾਈ ਸੱਜਾ ਗੁਰਸਿੱਖੋ ਹੁੰਦਾ ਹੈ ਜਿਹਦੇ ਹਿਰਦੇ ਨੂੰ ਛਿਗਾਈ ਹੈ ਕੂੜ ਨਾ ਹੋਵੇ ਇਹ ਅੰਦਰ ਸੋ ਸੱਚਾ ਨਾਮ ਮੁਖ ਸੱਚ ਅਲਾਏ ਉਹ ਸੱਚਾ ਨਾਮ ਉਹ ਹਿਰਦੇ 'ਚ ਵਸਿਆ ਹੋਇਆ ਹੈ ਤੇ ਮੁਖੋਂ ਵੀ ਸੱਚ ਨਿੱਕੇ ਕਰਕੇ ਸਚ ਨੂੰ ਲਾਭ ਕਰਦਾ ਬੋਲਦਾ ਹੈ ਉਹ ਚਾਰਦਾ ਹੈ ਉਹ ਹਰ ਮਾਰਗ ਆਪ ਚੱਲਦਾ ਉਹ ਸੱਚਾ ਆਗੂ ਹੈ ਖਰੀਵੇ ਮਾਰਗ ਭਗਤੀ ਸਹਿਬ ਗਿਆਨ ਦੇ ਰਸਤੇ 'ਚ ਉਹ ਆਪ ਚੱਲਦਾ ਹੈ ਹੋਰਨਾਂ ਨੂੰ ਹਰ ਮਾਰਗ 'ਤੇ ਹੋਰਨਾਂ ਨੂੰ ਭਾਈ ਲੋਕਾਂ ਨੂੰ ਵੀ ਪਰਮੇਸ਼ਰ ਦੇ ਮਾਰਗ ਭਗਤੀ ਦੇ ਪ੍ਰੇਮ ਦੇ ਰਸਤੇ 'ਚ ਪਾਉਂਦਾ ਹੈ ਜੇ ਅੱਗੇ ਤੀਰਥ ਤੀਰਥ ਹੋਏ ਤਾਂ ਮਲ ਲਹਿ ਸਈ ਸਤਿਗੁਰਾਂ ਦਾ ਇਹ ਮਤ ਹੈ ਗੁਰੂ ਨਾਨਕ ਦੇਵ ਜੀ ਦਾ ਜੇ ਕੋਈ ਅੱਗੇ ਤੀਰਥ ਹੋਵੇ اتے تو میل لہ جی ہے باپا دی چپڑ ناتا سگوی مل لا چپڑ دھا کر نیائی جی گرو سب میل لہ جائے چھپڑ دیوی بھوتوں پریتان کی جڑے اپاسنا کرتے شلے کڑدے بے مارگ موسے منتر مسان سب نے چینے لگے کمان کھوٹے منت پڑتے ہے گرو سا شبد نانتے نہیں وہ چھپڑیاں بھی نہیں آئی ہیں سکامی پورک انہوں نے جی اپاشنا کرنی نہ ہونا سب کا کرنی ہے اگے لال بھی پاپا نے محل لا لینا سگ بہت ہی لا لینا ہے محل تیرت سورا ستگر تیر مارا کون ہوا مارا کہ ہوتا کا پور نام نانک دیو مارا سچے پاتشاہ گرو امر صاحب گرو امرداس صاحب ہے جو اندن ہر ہر نام تے آئے وہ سدگرو جہے رات نے آپ واہ گرو کے ہر ہر نو کیا ہے ਸਿੱਖਾ ਜੇ ਤਾਈ ਬਖਸ਼ੀ ਕਰਦੇ ਆ ਤੇ ਹਮ ਦੀ ਉਹ ਆਪ ਸਿੱਟਾ ਕੁਟੰਦ ਸਿਓ ਉਹ ਆਪ ਹੀ ਪਰਿਵਾਰ ਦੇ ਸਮੇਤ ਗੁਰਸਿੱਖ ਸਤਗੁਰੂ ਮੁਕਤ ਹਨੇ ਛੁੱਟੇ ਹੋਏ ਹਨ ਜੇ ਹਰ ਹਰ ਨਾਮ ਸਭ ਸ੍ਰਿਸ਼ਟੀ ਛਡਾ ਉਹ ਪਰਮੇਸ਼ੁਰ ਦਾ ਨਾਮ ਹਰੀ ਦਾ ਦੇ ਕੇ ਸਾਰੀ ਸ੍ਰਿਸ਼ਟੀ ਨੂੰ ਮੁਕਤ ਕਰ ਲੈਂਦੇ ਛਡਾ ਲੈਂਦੇ ਆ ਜਨ ਨਾਨਕ ਕਿਸ ਬਲਿਹਾਰ ਨੇ ਸੰਤ ਜੀ ਉਹਨਾਂ ਤੋਂ ਬਲਿਹਾਰ ਜਾਈਏ ਜੇ ਆਪ ਜਪੈ ਅਗਰਾ ਨਾਮ ਜਿਹੜਾ ਆਪ ਹੀ ਨਾਮ ਜੰਦੇ ਹੋਰ ਮਨ ਨੂੰ ਜਪਉਂਦੇ ਆ ਇਹ ਸੱਚੇ ਆਗੂਆਂ ਦੇ ਲਖਨ ਗੁਰੂ ਸਾਹਿਬ ਕੋਲੋਂ ਹੀ ਪਾਪ ਕਰਨ ਕੀਤੇ ਸਿੱਖਾਂ ਦੇ ਪੁੱਛਣ ਤੋਂ ਪੌੜੀ ਇੱਕ ਕੰਧ ਮੂਲ ਚੁਣ ਖਾਹ ਬਹੁਤ ਖੰਡ ਦਾ ਖੰਡਨ ਕਰਦੇ ਗੁਰੂ ਨਾਨਕ ਸਾਹਿਬ ਜੀ ਨੇ ਪੌੜੀਆਂ ਹੰਨ ਸਾਰੀਆਂ ਇਹ ਕਹਿੰਦੇ ਸਾਹੀ ਕੰਧ ਕੰਧ ਮੂਲ ਫਲ ਵੀ ਹੁੰਦਾ ਹੈ ਇੱਕ ਜਿਸ ਪ੍ਰਕਾਰ ਨਕੀ ਦਾ ਆਤਾ ਹੁੰਦਾ ਇਹ ਹਜੇ ਜਿਹਦਾ ਰੰਗ ਹੁੰਦਾ ਹੈ ਤੇ ਪਾਠੀ ਵਰਗਾ ਫਲ ਹੁੰਦਾ ਹੈ ਇਸ ਪ੍ਰਕਾਰ ਕੰਧ ਮੂਲ ਇੱਕ ਫਲ ਹੁੰਦਾ ਹੈ ਇਸ ਪ੍ਰਕਾਰ ਕੰਮ ਨੂੰ ਨਾਉ ਡਾਣਿਆਂ ਜਾਂਿਆਂ ਨਾਲ ਜਿਹੜੇ ਲੱਗੇ ਹੋ ਸਨ ਹੋਣ ਮੂਲ ਮੂੜੀਆਂ ਗਾਜਰਾ ਆਦਿਕ ਜਿਵੇਂ ਧਰਤੀ 'ਚੋਂ ਪੈਦਾ ਹੋਣ ਵਾਲੇ ਹੋਣ ਕਿਉਂ ਕੰਮ ਮੂਲ ਉਹ ਜਿਵੇਂ ਕੰਦ ਆਦਿਕ ਜਿਵੇਂ ਹੈ ਇਸ ਪ੍ਰਕਾਰ ਕੰਦ ਆਦਿਕ ਕੰਦ ਦਾਣਿਆਂ ਨਾਲ ਲੱਗੇ ਹੋ ਫਲ ਤੇ ਮੂਲ ਮੂੜੀਆਂ ਆਦ ਗਾਜਰਾ ਆਦਿਕ ਕਿਉਂ ਤੁਲ ਕੇ ਖਾਂਦੇ ਆ ਕੰਦ ਮੂਲ ਫਲ ਫੁੱਲ ਦਾ ਇਕੱਠਾ ਰਸੰਕੇ ਪੀ ਹੈ ਕੰਦ ਮੂਲ ਫਲ ਫੁੱਲ ਕੁਣਕੁਣਕੇ ਖਾਂਦੇ ਹਨ ਬਣਖੰਡ ਵਾਸਾ ਅਬੋ ਬੋਣਾ ਦੇ ਖੰਡ ਇਸਤੇ ਦੀ ਬਖਣਾ ਕਰਦੇ ਹੈ ਜਿਹੜੇ ਲੋਕੋ ਇੱਕ ਭਗਵਾ ਵੇਸ ਕਰ ਫਿਰੇ ਇੱਕ ਗ੍ਰਿਸ਼ਤ ਨੂੰ ਛੱਡ ਕੇ ਭਗਵਾ ਵੇਸ ਧਾਰ ਕੇ ਤੁਰੇ ਫਿਰਦੇ ਹੈ ਮਾਰੂਤੀ ਦਾ ਰੰਗ ਸਮਝਿੰਦੇ ਹੈ ਉਹਦੇ ਉਪਾਸਕ ਹੈ ਜੋ ਵੀ ਸੰਨਿਆਸੀ ਅਤੇ ਯੋਗੀ ਹੰਦੇ ਕਈ ਆਪਣੇ ਆਪ ਨੂੰ ਕਹਾਉਂਦੇ ਗੋਰਖ ਮਤਿ ਵਾਲੇ ਉਲੰਬੀ ਆਸਰਾ ਲੈਣ ਵਾਲੇ ਕਨਤਾਤੇ ਕਈ ਸੰਨਿਆਸ ਦਿੱਤਾ ਤੇ ਇਹ ਮਤ ਵਾਲੇ ਬ੍ਰਿਪੂਰੀ ਆਦਿ ਸਿਆਸੀ ਆਦਮੋਂ ਕਹੋਂਦੇ ਹਨ ਅੰਦਰ ਕ੍ਰਿਸ਼ਨਾ ਬਹੁਤ ਉਤੋਂ ਦੇ ਪਿਆਗੀ ਬਣੇ ਫਿਰਦੇ ਆ ਅੰਦਰ ਕ੍ਰਿਸ਼ਨਾ ਨੇ ਅੰਦਰ ਬਹੁਤ ਸਾਰੀ ਲੱਗੀ ਹੋਈ ਹੈ ਸਾਧਨ ਭੋਜਨ ਕੀ ਆਸਾ ਉਤੋਂ ਤਾਂ ਇਉਂ ਚਾਹੁੰਦੇ ਵੀ ਸਾਰਿਆਂ ਦੇ ਧੰਨਾ ਨਾ ਹੋ ਕੇ ਮੇਰੇ ਕੋਲ ਹੀ ਆ ਜਾਵੇ ਸਾਰਿਆਂ ਦੇ ਪਦਾਰਥ ਨਾ ਹੋ ਕੇ ਮੇਰੀ ਟਿਕਾ ਹੋ ਜਾਵੇ ਤੇ ਉਤੋਂ ਝੂਠ ਹੀ ਨਾ ਬੋਲਦੇ ਆ ਕਹਿੰਦੇ ਸਾਧਨ ਭੋਜਨ ਕੀ ਆਸ ਹਮਾਰੇ ਕੋਲ ਤਾਂ ਦਸਤੋਰ ਭੋਜਨ ਦੀ ਆਸ ਹੈ ਹੋਰ ਹੋਰ ਕਿਸੇ ਦੀ ਲੋੜ ਨਹੀਂ ਝੂਠੇ ਬੋਲਦੇ ਹਨ ਬਿਰਖਾ ਜਨਮ ਗਵਾਏ ਐਸੇ ਫੁਰਖਾਂ ਨੂੰ ਆਪਦਾ ਜਨਮ ਵਿਅਰਥ ਕੋ ਆ ਗਿਆ ਜਿਸ ਕੋਲ ਉਹਨਾਂ ਦਾ ਜਨਮ ਨਾ ਗਿਰਹੀ ਨਾ ਉਹਦਾ ਸਮੋ ਬ੍ਰਿਸ਼ਤੀ ਹੈ ਨਾ ਉਹਦਾ ਛੀ ਹੈ ਉਹ ਤੋਹਿਆ ਸੁਤੇ ਜਿਵੇਂ ਘਰ ਕੋ ਨਾ ਘਾਟ ਕੋrna ਇੱਥੇ ਨੋਟ ਕੇ ਵਿਚੇ ਖਾਂਦੇ ਕੁੱਤਕੇ ਸੋਏ ਨਾ ਦੇਸੀ ਬਣ ਕੇ ਉਹ ਕਿਉਂ ਸੋ ਗੀਹੀ ਜੋ ਨਿਗਰੋ ਕਰੇ ਫਲਦਾਨ ਕਾ ਕਰੇ ਸਰੀਰ ਸੋ ਗੀਹੀ ਗੰਗਾ ਕਾ ਨੀਰ ਉਦਾਸੀ ਹੋਵੇ ਤਾਂ ਸਾਰੇ ਮਾਨ ਮੋ ਛੱਡ ਕੇ ਸੋ ਸੋਦਾਸੀ ਜੋ ਤਾਲੇ ਉਦਾਸ ਅਰਦੋਂ ਕਰੇ ਨਹੀਂ ਵਾਸ ਆਉਂਦੇ ਜਾਂਦੇ ਸਭ ਪਰਮੇਸ਼ਰ ਦੇ ਨਾਮ ਦਾ ਵਾਸਾ ਹੋਵੇ ਹੈ ਜਾਂ ਉਦਾਸੀ ਹੋਵੇ ਇਹ ਉਹ ਨਾ ਉਦਾਸੀ ਹੈ ਤੇ ਨਾ ਉਹ ਗ੍ਰਸਤੀ ਹੈ ਨੇ ਜਨਮ ਕਾਲ ਸਿਰੋ ਨਾ ਉਤਰੈ ਉਹਨਾਂ ਦੇ ਸਿਰ ਤੇ ਜਨਮ ਤੋਂ ਮਰਦੂਬੀ ਜਿਹੜਾ ਕਾਲ ਆ ਕਾਲ ਕਰਨ ਵਾਲਾ ਜਨਮ ਸਰਦੇ ਤੇ ਉੱਤਰ ਜਾਣੀ ਚੜਿਆ ਇਹ ਖੜਾ ਰਹਿਦਾ ਮੇਰੇ ਅਸਰੂਪਰੇ ਤਿਰਿ ਵਿਦ ਮਨਸਾ ਤਿੰਨ ਪ੍ਰਕਾਰ ਦੀ ਮਨਸ਼ਾਏ ਸੁਧਲੇ ਤੇ ਲੋਕੀ ਖਣਾ ਪੀਣੇ ਤਿੰਨ ਪ੍ਰਕਾਰ ਦੀ ਵਾਸ਼ਨਾ ਹੋ ਰਹੀ ਹੈ ਉਹਨਾਂ ਦੀ ਗੁਰਮਤੀ ਕਾਲ ਨਾ ਆਵੇ ਨੇੜੇ ਜਿਹੜੇ ਗੁਰਮਤਿ ਨੂੰ ਧਾਰਨ ਕਰਨ ਵਾਲੇ ਉਹਨਾਂ ਦੇ ਕਾਲ ਨੇੜੇ ਨਹੀਂ ਆ ਸਕਦਾ ਜਾਂ ਹੋਵੇ 10 ਨੂੰ 10 ਆਉਣਾ ਤੇ 10 ਦਾ 10 ਹੀ ਕਾਲ ਤੋਂ ਬਚ ਸਕਦਾ ਹੈ ਜਿਵੇਂ ਸਾਥ ਸੰਗਤ ਦੀ ਛੇਰ ਤੇ ਛੇੜਨੀ ਜਿਨ੍ਹਾਂ ਬੰਦਾਂ ਦੇ ਨਾਲ ਸਾਰੇ ਜਾਨਵਰਾਂ ਨੂੰ ਖਾਪੀ ਜਾਂਦੇ ਆ ਕਾਲ ਖਾਂਦੇ ਆ ਪਰ ਆਪਣੇ ਬੱਚਿਆਂ ਨੂੰ ਜਦੋਂ ਕਿਤੇ ਜੰਗਲ ਨੂੰ ਅੱਗੇ ਲੱਗ ਗਏ ਉਹਨੇ ਬੰਦਾਂ ਨਾਲ ਹੀ ਤੱਕੜ ਕੇ ਬਾਹਰ ਲੈ ਕੇ ਆ ਜਾਂਦੇ ਐ ਉਹਨਾਂ ਦੇ ਤਾਂ ਹੀ ਦੰਦ ਨਹੀਂ ਲੱਗਣਦੇ ਬੱਚਿਆਂ ਨੂੰ ਇਹ ਬਿੱਲੀ ਆਪਦੇ ਬਲੂਗਲੇ ਨੂੰ ਕਈ-ਕਈ ਫੋੜਦੇ ਤੰਬੇ ਚੜ੍ਹਦੀਵੇਂ ਉੱਪਰ ਵੀ ਸੱਚੀ ਘੜੀ ਜਾਂਦੀ ਐ ਪਰ ਚੂਹੇ ਉਹਨਾਂ ਬੰਦਾਂ ਨਾਲ ਖਾ ਜਾਂਦੀ ਐ ਇਉਂ ਕਾਲ ਜਿਹੜਾ ਹੈ ਮਾਨਸ ਮੁਕਰਾ موسی ਤੀਨੋਂ ਮੀਟ ਬਲਈਆ ਖਈ ਹੈ ਅੱਗੇ ਆਪਦੇ ਪਿਆਰਿਆਂ ਨੂੰ ਜਿਵੇਂ ਸ਼ੇਰ ਸ਼ੇਰ ਨਹੀਂ ਜੇ ਬਿੱਲੀ ਆਪੋ ਬਲੂਗਲੇ ਦਾੰਦ ਨਹੀਂ ਲੱਗਣੁੰਦੀ ਐ ਆਪਦੇ ਸੇਵਕਾਂ ਨੂੰ ਉਹ ਕਾਲਨਾਸ਼ ਨਹੀਂ ਕਰਨਾ ਜੇ ਦਾਸਾਂ ਦਾ ਦਾਸ ਹੋ ਜੇ ਕਿਉ ਗੁਰਮਤਿ ਦੁਆਰਾ ਕਾਲ ਸੋ ਉਹਦੀ ਰੱਖਿਆ ਕਰਦਾ ਜੇ ਸੌਂ ਚ ਬਚਾਉਣਾ ਲੈ ਜਨਨੀ ਨੇੜੇ ਆ ਸਕਦਾ ਉਹਨਾਂ ਦੇ ਉਹਨਾਂ ਦੇ ਕਾਇਤ ਜਾਦਾ ਗੁਰਮਖੋ ਸੰਤਾਂ ਭਗਤਾਂ ਅਸ਼ੀਸ਼ਾਂ ਦੇ ਦਰਸ਼ਨ ਹੁੰਦੇ ਆ ਕੰਨਿਆ ਪਿਆਰਿਆਂ ਦੇ ਅੰਤ ਵਿੱਚ ਕਿਉ ਵਾਹਿਗੁਰੂ ਦੇ ਚਰਨਾਂ 'ਚ ਸੌ ਜਾਂਦੇ ਕਾਲ ਨਹੀਂ ਉਹਨੇ ਨੇੜੇ ਆ ਸਕਦਾ ਥਰੀਰ ਵੀ ਸਮਾਪਤੀ ਵੇਲੇ ਉਹਨਾਂ ਨੂੰ ਕਾਲ ਭੱਤਣ ਨਹੀਂ ਕਰ ਸਕਦਾ ਪੁਰਾਣਾ ਕੋਠਾ ਜਾਣ ਕੇ ਛੱਡ ਕੇ ਮਹਾਰਾਜ ਚਰਨਾ ਜੀ ਪਹੁੰਚ ਜਾਂਦੇ ਹਨ ਸੱਚਾ ਜਾਂ ਹੋਵੇ ਜਾਂ ਹੋਵੇ 10 ਬੰਦਾ ਦਾ ਇਹ 10 ਦਾ 10 ਮਾਰਿਆਂ ਦਾ ਹੋ ਜਾਵੇ ਉਹ ਕਾਲ ਜਿਹੜੇ ਨਹੀਂ ਆ ਸਕਦਾ ਗੁਰਮਤਿ ਦੁਆਰਾ ਸੱਚਾ ਸ਼ਬਦ ਸੱਚ ਮਨ ਜਿਨ੍ਹਾਂ ਦੇ ਅੰਦਰ ਸੱਚੇ ਸ਼ਬਦ ਦਾ ਸਰਵਣ ਹੈ ਤੇ ਸੱਚੇ ਸ਼ਬਦ ਦਾ ਮੰਨਣ ਕਰਦੇ ਆ ਸੱਚੇ ਸ਼ਬਦ ਰਸਨਾ 'ਚ ਵੀ ਹੈ ਤੇ ਮਨ 'ਚ ਵੀ ਜਿਹਦੇ ਵਸਿਆ ਹੋਇਆ ਵਾਹਿਗੁਰੂ ਮੰਤਰ ਕਰ ਹੀ ਮਾਹ ਉਹ ਦਾਸੋ ਦ੍ਰਿਸ਼ਟੀ ਜਿੰਝੇ ਨਾਲ ਸਭਾਈ ਉਗਰਾਮ ਹਨਗੇ ਤਾਂ ਸਰੀਰ ਜਿਵੇਂ ਇਹ ਸਰੀਰ ਦੇ ਮਾਨ ਤੋਂ ਉਦਾਸ ਹਨ ਮਾਨਕ ਸਤਿਗੁਰ ਸੇਵਨ ਆਪਣਾ ਗੁਰੂ ਸਾਹਿਬ ਜਿੰਨੀ ਜੇ ਆਪਣੇ ਜਾਣ ਕੇ ਸਤਿਗੁਰਾਂ ਦੇ ਭਾਈ ਸੇਵਨ ਪੂਜਨ ਕਰਦੇ ਹੈ ਇਹ ਆਸਾ ਤੇ ਨਿਰਾਸਾ ਉਹ ਆਸਾ ਰੂਪ ਯਗ ਤੋਂ ਨਿਰਾਸ਼ ਹੋ ਕੇ ਮੁਕਤ ਹੋ ਗਏ ਹਨ ਪੁਰਖ ਐਸੀ ਸਨੋਕ ਮਹੱਲਾ ਪਹਿਲਾ ਜੇ ਰਤ ਲੱਗ ਜਾਏ ਕੱਪੜਾ ਸਤਿਗੁਰੂ ਸਾਹਿਬ ਸੁਲਤਾਨਪੁਰ ਸਾਹਿਬ ਹੱਤਾਲ ਕਿਉਂ ਦੇਈ ਤੇ ਇਸ਼ਨਾਨ ਕਰਕੇ ਵਾਪਸ ਆ ਰਹੇ ਸੀ ਰਸੂਲ ਦੇ ਜੀ ਇੱਕ ਕੁਕੜੀ ਕਾਜੀ ਨੇ ਜਿਵਾ ਕਰੀ ਉਹ ਜਿਵਾ ਜਦੋਂ ਕਰੀ ਉਹਦੀ ਰੱਤ ਜਈ ਸੀ ਕੁਕੜੀ ਦੀ ਇਹਦੇ ਸਾਰੇ ਚੋਲੇ ਤੇ ਡਿੱਗ ਗਏ ਜਿਸ ਵੇਲੇ ਚੋਲੇ ਤੇ ਡਿੱਗ ਗਏ ਕਹਿੰਦਾ ਉਹ ਚੋਲੇ ਨੌਕਰ ਨੂੰ ਕਹਿੰਦਾ ਮੇਰਾ ਖਰਾਬ ਹੋ ਗਿਆ ਪਲੀਟ ਹੋ ਗਿਆ ਇਹ ਛੇਤੀ ਚੋਲੇ ਮੇਰਾ ਧੋਗੋ ਇਹ ਮੁਸਲਮਾਨ ਲਹੂ ਦੀ ਛਿੱਟ ਨੂੰ ਬਾਹਾਂ ਪੈੜਾ ਫਿਰਦੇ ਆ ਉਹ ਲਹੂ ਦੀ ਛਿੱਟ ਮੀਟ ਕੇ ਫੇਰ ਜਿਵਾ ਕੀਤੀ ਨੂੰ ਖਾਂਦੇ ਆ ਸੋ ਹਜ਼ੂਰ ਉਹ ਦੇਖ ਕੇ ਕਾਜੀ ਨੂੰ ਕਹਿੰਦੇ اے ਕਾਜੀ ਤੂੰ ਇਹੋ ਜਿਹਾ ਆ ਗਿਆ ਕੁੱਝ ਰਹਿਣ ਵਾਲਾ ਸੁਣ ਸਾਡੇ ਬੱਚ ਨੂੰ ਜੇ ਰਤ ਲੱਗਾ ਕੱਪੜਾ ਜੋ ਭਾਈ ਖੂਨ ਤੇਰਾ ਕੁੱਕੜੀ ਮਾਰਨ ਲੱਗੇ ਨਾ ਕੱਪੜੇ ਨੂੰ ਲੱਗਿਆ ਜਾਮਾ ਹੋਏ ਪਲੀ ਤੇ ਤੇਰਾ ਜੋਗਾ ਤਾਂ ਪਲੀਤ ਹੋ ਗਿਆ ਖੂਨ ਲੱਗਣ ਨਾਲ ਜੋ ਰਤ ਕੀ ਹੈ ਮਾਨਸਾ ਜਦੋਂ ਖੂਨ ਪੀ ਜਾਂਦੇ ਆ ਮਨੁੱਖ ਕਿੰਨੇ ਕਿਉਂ ਨਿਰਮਲ ਕੀ ਉਹਨਾਂ ਦੇ ਵਿੱਚ ਨਿਰਮਲ ਕਿਵੇਂ ਹੋ ਸਕਦੇ ਆ ਰਾਵਸੋਂ ਵੇਖਿਆ ਜੂਰ ਸਾਹੋ ਉਹ ਬੱਕਰੇ ਜਦੋਂ ਝਟਕਿਆ ਕਰਨ ਉਹ ਆਉਦਾ ਬਾਪਾ ਉਹਦੇ ਘਰ ਗਿਆ ਸਰੇ ਇੱਕ ਦਿਨ ਉਹ ਬੱਕਰਾ ਜਦੋਂ ਕਲਵਾਰ ਵੱਜ ਕੇ ਬਾਪਾ ਉਹਦੇ ਥੱਲੇ ਲੁੜ ਗਿਆ ਤੇ ਲਹੂ ਡੁੱਲ ਗਿਆ ਬੱਕਰੇ ਨੂੰ ਮੂੰਹ ਲਾ ਕੇ ਚੁੱਪ ਚੂਸਣ ਲੱਗ ਗਿਆ ਇਹੋ ਜਿਹਾ ਵੇਖਿਆ ਅੱਗੇ ਫੇਰ ਇਹ ਮੁੱਕ ਫੇਰ ਮਗਰੋਂ ਬਾਪਾ ਮਿਰਸਨਾ ਕੋਲੇ ਗਿਆ ਅੱਗੇ ਜੀ ਮੇਰਾ ਆਵਾਜ਼ ਵੀ ਕਰਦੇ ਹੋ ਕਿਉਂ ਭਈ ਅੱਗੇ ਤੂੰ ਤਾਂ ਐਂਦਾ ਬਿਠੇ ਆ ਆਪ ਦੀ ਢੋਰੀ ਵੀ ਧੋ ਕੇ ਕਢਵਾ ਗਰਵਾ ਤੇਰੇ ਨਾਲ ਜੇ ਤਗੜਾ ਹੋ ਤੇਰੀ ਅੰਦਾਜ਼ ਕਰਦੇ ਨੇ ਕਿਉਂਕਿ ਚੁੱਪ ਕਰਕੇ ਮੁੜਿਆ ਇਹੋ ਜਿਹਾ ਮੱਝਾ ਦਾ ਰਾਜ ਸੁਰਲਾ ਸੁਣ ਕੇ ਇੱਕ ਇਹ ਛੌਂਹੀ ਰੰਗਾਂ ਸੀ ਨਿਰਮਲੀਆਂ ਦੀ ਇਸ ਪ੍ਰਕਾਰ ਦੀ ਹਾਲਤ ਮਾਰਾ ਸਾਹਿਬ ਕਹਿੰਦੇ ਐ ਜੋ ਰਤ ਪੀਵੇ ਮਨੁੱਖ ਜਿਹੜੇ ਖੂਨ ਹੀ ਪੀ ਜਾਂਦੇ ਮਨੁੱਖੋ ਦਿਨ ਕਿਉਂ ਨਿਰਮਲ ਕੀਤ ਉਹਨਾਂ ਪੁਰਖਾਂ ਦਾ ਚਿੱਤ ਕਿਵੇਂ ਨਿਰਮਲ ਹੋ ਜਾਂਦਾ ਹੈ ਇਸੇ ਪ੍ਰਕਾਰ ਜੇ ਰਤ ਜੇ ਰੱਤ ਲੱਗਦਾ ਕੱਪੜਾ ਖੂਨ ਲਾ ਦੀਏ ਕੱਪੜੇ ਨੂੰ ਜਾਮਾ ਹੋਏ ਪੁਲੀ ਤੇ ਜੋੜਾ ਜਿਹੜਾ ਹੈ ਚੋਗਾ ਉਹ ਪੁਲੀ ਤੋਂ ਬਪਿੱਤਰ ਹੋ ਜਾਂਦਾ ਹੈ ਜੋ ਰੱਤ ਪੀਵੇ ਮਾਨਸਾ ਜਿਹੜੇ ਮਨੁੱਖਾਂ ਦਾ ਖੂਨ ਪੀ ਜਾਂਦੇ ਆ ਧੰਖੋ ਕੇ ਖਾ ਜਾਂਦੇ ਆ ਖਿੰਜ ਲੈਂਦੇ ਆ ਚੋਰੀ ਕਰਦੇ ਆ ਠੱਗੀ ਮਾਰਦੇ ਆ ਇਹ ਖੂਨ ਜੋੜ ਜੋੜ ਕੇ ਟੈਕ ਲਾਲਾ ਤੇ ਜਿਵੇਂ ਪੀ ਰਹੇ ਆ ਤੈਨ ਕਿਉਂ ਨਿਰਮਲ ਕੀ ਉਹ ਕਿਵੇਂ ਉਹ ਜਲ ਹੋ ਸਕਦਾ ਹੈ ਐਸੇ ਪੁਰਖਾਂ ਦਾ ਜਿਹਦੇ ਖੂਨ ਨਚੋੜ ਲਿਓ ਕਿ ਲੋਕਾਂ ਦਾ ਪੀਂਦੇ ਆ ਪਾਪ ਕਰਦੇ ਐ ਛੱਡਦੇ ਨਹੀਂ ਕਿਸੇ ਦੇ ਨਾ ਮੌਮਲਾ ਦੇਉਂਦਾ ਕਿਸੇ ਕੋਲੇ ਨਾ ਖਾਣ ਜੋਗੇ ਢਾਣੇ ਉਹਨਾਂ ਕਿਦੋਂ ਨਿਮਲ ਕਿਵੇਂ ਹੋ ਸਕਦੇ ਐ ਐਸੇ ਜਿਹੜੇ ਜਨਮਪੁਰਖ ਨਾਨਕ ਨਾਉ ਖੁਦਾਇ ਕਾ ਮਹਾਰਾਜ ਨੇ ਪੁਜਤ ਹੋਈਏ ਮਹਾਰਾਜ ਦੇ ਸਭ ਤੋਂ ਵੀ ਦੀ ਇਹ ਕਾਜੀ ਇਹ ਕੁਕਰਮ ਛੱਡ ਦੇ ਜੋ ਸਭ ਨੇ ਇਹ ਖੁਦਾਇਤਾ ਤੇ ਤੋ ਕਿ ਮੁਰਗੀ ਮਾਰਾ ਹਾਂਜੀ ਨਾਮੁ ਨਾਉ ਖੁਦਾਏ ਕਾ ਸਰਬਉੱਚ ਜੀਵਨ ਖੁਦਾ ਪਰਮੇਸ਼ਰ ਦਾ ਨਾਮ ਦਿਲ ਅੱਛਾ ਮੁਖ ਲੇ ਆਪਣੇ ਦਿਲ ਨੂੰ ਅੱਛਾ ਪਵਿੱਤਰ ਕਰਕੇ ਮੁੱਖੋਂ ਉਚਾਰਨਾ ਕਰ ਦਿਲ ਨੂੰ ਹੀ ਅੱਛਾ ਚੰਗਾ ਬਣਾ ਸਾਰਿਆਂ ਜੀਆਂ ਚ ਪਰਮੇਸ਼ਰ ਦੀ ਜੋਤ ਸਾਹਮਣ ਜੋ ਅਗਰ ਦੇਵਾਜੇ ਦੁਨੀ ਕੀ ਹੋਰ ਦਾ ਬਾਈ ਦਵਾਜੇ ਦਾਵੇ ਹੈ ਠੁੱਠੇ ਦੁਨੀਆ ਦੇ ਦਵਾਜੇ ਨਾਲ ਦਾਵੇ ਨਾਲ ਦਵਾਜੇ ਨਾਲ ਦਿਖਾਵੇ ਜਾਂਦੀ ਹੈ ਹਾਂ ਦਿਖਾਵੇ ਹੀ ਹੈ ਦੁਨੀਆ ਦੇ ਝੂਠੇ ਅਮਲ ਕਰੇ ਉਹ ਝੂਠੇ ਕਰਮਾਂ ਨੂੰ ਕਰਨੇ ਕਰਕੇ ਝੂਠਾ ਹੀ ਫਲ ਉਹਦਾ ਅਵਲ ਹੁਕਮ ਤੋਂ ਜੇ ਤੇ ਵਰਤੇਗਾ ਝੂਠੇ ਵਾਲੇ ਨੂੰ ਨਾ ਨੂੰ ਕੂਰ ਕੂਰੋ ਹੋਏ ਗਿਆ ਉਹ ਝੂਠੇ ਤੁਸੀਂ ਅਵਲ ਕਰਮ ਕਰਦੇ ਹੋ ਮਹੱਲਾ ਪਹਿਲਾ ਜਾ ਹਾਂ ਨਾਹੀਂ ਤਾਂ ਕਿਆ ਆਖਾਂ ਭਾਜੀ ਬੋਲੋਠਿਆ ਤੇ ਮਹਾਰਾਜ ਤੁਸੀਂ ਵੀ ਆਗੂ ਇਹੇ ਜੇ ਤੁਸੀਂ ਵੀ ਕੋਈ ਕਰਦੇ ਹੋਵੋਗੇ ਤਾਂ ਮਾਰੇ ਜਿਹੇ ਸੀ ਧਾਈ ਜਦੋਂ ਹੈ ਹੀ ਨਹੀਂ ਕੁਝ ਹੁਣ ਤੱਕ ਮੰਨਿਆ ਆਪਣੇ ਆਪ ਨੂੰ ਤਾਂ ਕਾਜੀ ਜੀ ਨੇ ਵਾਕੀਏ ਕੀ ਕਿਰੋ ਵੀ ਆਪਣੇ ਆਪ ਨੂੰ ਮੰਨਦੇ ਹੀ ਨਹੀਂ ਹਾਂ ਕੋਈ ਉਹ ਕਿਹੋ ਨਾਹੀ ਕਿਆ ਹੋ ਮਾਰਾ ਪਿੱਛੇ ਕੁਝ ਹੋ ਹੋ ਗਈ ਨਾ ਕਹਿੰਦੇ ਵੀ ਪਿੱਛੇ ਵੀ ਨਹੀਂ ਸੀ ਕੁਝ ਅੱਗੇ ਨੂੰ ਵੀ ਕੋ ਹੋਣਾ ਕਹਿੰਦੇ ਅੱਗੇ ਨੂੰ ਵੀ ਅਸੀਂ ਕੀ ਹੋਣਾ ਸੀ ਹੋਣਾ ਹੀ ਨਹੀਂ ਰੱਖੀ ਆਪਣੀ ਕੀਤਾ ਕਰਨਾ ਕਹਿਆ ਕਥਨਾ ਅਜੇ ਤੁਸੀਂ ਕਹਿੰਦੇ ਹੋ ਸਾਨੂੰ ਜੋ ਕੀਤਾ ਮੁਹੰਮਦ ਸਾਹਿਬ ਨੂੰ ਕੁਰਾਨ ਸ਼ਰੀਫ ਦੇ ਹੁਕਮ ਵੀ ਬੱਕਲੇ ਜੇ ਕਰਿਆ ਕਰੋ ਦੁਆ ਕਦਲ ਕਰਿਆ ਕਰੋ ਹਿੰਦੂਆਂ ਮੁਸਲਮਾਨਾਂ ਨੂੰ ਖੋਲਿਆ ਕਰੋ ਮਲ ਜਬਰਦਸਤੀ ਮੁਸਲਮਾਨ ਬਣਾ ਲਿਆ ਕਰੋ ਤੁਹਾਨੂੰ ਹੱਕ ਵਿੱਚ ਫੁਰਾਂ ਮਿਲਦੀਆਂ ਤੁਹਾਨੂੰ ਸਵਾਬ ਪੁੰਨ ਮਿਲੇਗਾ ਇਹ ਕੀਤਾ ਜਿਹੜਾ ਮੁਹੰਮਦ ਸਾਹਿਬ ਨੂੰ ਹੁਕਮ ਉਹਦੇ ਅਨਸਾਰ ਕਹਿੰਦੇ ਅਸੀਂ ਕਰਨਾ ਕਰਦੇ ਹਾਂ ਕਰ ਸਭ ਕਰਦੇ ਹਾਂ ਕਹਿਆ ਕਸਮ ਸਭੇ ਜਿਵੇਂ ਕੁਰਾਨ ਨੇ ਕਿਹਾ ਹੈ ਉਹ ਤੁਸੀਂ ਕਸਮ ਕਰਕੇ ਮਸਲੇ ਸੁਣਾਉਨੇ ਹੋ ਭਰਿਆ ਪਰ ਦੀ ਜੇ ਸਾਰੀ ਜੀ ਕਸਮ ਹੁੰਦੀ ਹੈ ਇੱਕ ਉਹ ਬੜਾ ਕਾਫੀ ਉਹ ਵੀ ਲੋਕ ਹਿੰਦੂ ਬਾਣੀ ਪੂਜਾ ਕਰਿਆ ਕਰਦੇ ਬੜਾ ਮੋਟਾ ਹੋਇਆ ਅਸੀਂ ਰਾਜੀ ਇਹ ਮੁਹੰਮਦ ਨੇ ਵੇਖਿਆ ਬੱਕਰੇ ਇਹਦੀ ਪੂਜਾ ਕਰਦੇ ਆ ਪਸ਼ੂ ਦੀ ਕਹਿੰਦੇ ਖੁਦਾ ਦੇ ਨਾਮ ਤੇ ਮੁਸਲਮਾਨ ਨੂੰ ਫੜ ਕੇ ਨਿਵਾ ਕਰਦੇ ਹੋ ਉਹ ਮੁਸਲਮਾਨਾਂ ਨੂੰ ਫੜ ਕੇ ਉਸ ਘੱਟੇ ਦੇ ਕਾਈ ਸਾਹਿਬ ਸੰਗੇ ਜੀ ਜਿਸ ਵਕਤ ਤੇ ਖਤਲ ਕਰਤਾ ਅਜੇ ਖੁਦਾ ਦੇ ਨਾਮ ਤੇ ਕੁਰਬਾਨੀ ਹੋਗੀ ਉਦੋਂ ਤੇ ਉਹ ਗੰਗਾ ਕਤਲ ਕਰ ਜਾਂਦੇ ਕੀ ਇਹ ਵਸਪਾਰੇ ਜਿੱਤੀ ਇਹ ਚਾਹਦੀ ਹੈ ਇਸ ਪ੍ਰਕਾਰ ਦੀ ਕਹਾਣੀ ਦੀ ਉਹ ਸਾਹਿਬ ਸੰਗੇ ਜੀ ਹਜ਼ਰੂਰ ਕਹਿੰਦੇ ਆ ਇਸ ਪ੍ਰਕਾਰ ਤੁਸੀਂ ਕਸਮ ਕਰੇ ਅਨਸਾਰ ਆਉਗੇ ਜਾਣੇ ਕਰਦੇ ਹੋ ਭਰੇ ਆ ਘਰ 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 ਧੂਵਾ ਤੁਸੀਂ ਤਾਂ ਆਵਦੇ ਦਿਨ ਨੂੰ ਘਰ ਲਿਆ ਪਾਪਾਂ ਦੇ ਨਾਲ ਫੇਰ ਹੋਰ ਭਰੀ ਜਾਂਦੇ ਹੋ ਹੋਰ ਭਰੀ ਜਾਂਦੇ ਹੋ ਜਿਹੜੀਆਂ ਤੁਸੀਂ ਨਵਾਜਾ ਪੜਦੇ ਹੋ ਤੇ ਰੋਜੇ ਰੱਖਦੇ ਹੋ ਇਹ ਕਹਿੰਦੇ ਉਸੇ ਭਰੇ ਹੋਏ ਨੂੰ ਧੋਣੀਆਂ ਹੈ ਆਪ ਨਾ 부ਝਾ ਲੋਕ 부ਝਾਈ ਤੇ ਆਪ ਤੁਸੀਂ ਸਮਝਦੇ ਨਹੀਂ ਆਪਣੇ ਆਤਮਾ ਨੂੰ ਲੋਕਾਂ ਨੂੰ ਵਿਝਾਈ ਸਿਖਾ ਦਿੰਨੇ ਹੋ ਐਸਾ ਆਗੂ ਹੋ ਬਹੁਤ ਨੇ ਆਗੂਆਂ ਮੈਂ ਕਦੇ ਨਹੀਂ ਹਾਂ ਜੀ ਆਗੂ ਬਣਨਾ ਗੁਰੂ ਸਾਹਿਬ ਕਹਿੰਦੇ ਫਾਦੇ ਆਗੂ ਬਣਨ ਦੀ ਲੋੜ ਨਹੀਂ ਹੈ ਸਾਨੂੰ ਨਾਨਕ ਅੰਧਾ ਹੋਏ ਕਹ ਦੱਸੇ ਰਾਹ ਹੈ ਜਿੰਝ ਜੰਝ ਹੈ ਤਾਜੀ ਤੂੰ ਆਪ ਹੀ ਮਨਬੂਰੀ ਰੂਪੀ ਨੇਤਰਾਂ ਤੇ ਵਿਚਾਰੂਪੀ ਨਿਰਾਦਰ ਜਨਾ ਹੋ ਕੇ ਲੋਕਾਂ ਨੂੰ ਸ਼ਰਾਬੇ ਮਾਰਗ ਰਾਹ ਤੇ ਦੱਸ ਰਿਹਾ ਹੈ ਸਤ ਮੁਹਾਏ ਸਾਥ ਹੈ ਸਾਰੇ ਸਾਥੀਆਂ ਨੂੰ ਵੀ ਨਾਲ ਹੀ ਲਟਾਈ ਜਾਣਾ ਹੈ ਨਾਸ਼ ਕਰੀ ਜਾਣਾ ਹੈ ਸਾਰਿਆਂ ਦੇ ਗੁਣ ਲਪਾਤੇ ਕੇ ਸੰਗੀ ਜਿਹੜੇ ਤੇਰੇ ਅੱਖੇ ਲੱਗਣ ਵਾਲੇ ਆਂ ਅੱਗੇ ਗਿਆ ਮੂਹ ਮੂਹ ਪਾ ਦੁਨੋਂ ਅੱਗੇ ਪਰ ਲੋਗ ਤੇ ਆਉਂਦਾ ਮੂਹ ਮੂਹ ਤੇ ਤੇਰੇ ਪੈਣ ਗਿਆ ਮੋਹ ਦੇ ਮੋਹ ਦੇ ਚਰਨ ਦਾਸੀਆਂ ਪੈਣ ਗਿਆ ਤੇਰੇ ਮੂਹ ਦੇ ਉੱਤੇ ਤੋ ਐਸਾ ਆਗੂ ਜਾਤਾ ਤੋ ਤੂੰ ਇਹੋ ਜਿਹਾ ਆਗੂ ਜਾਣਿਆ ਜਾਣ ਸਕਦਾ ਮਹਾਰਾਜ ਸੇ ਚੰਗਾ ਆਗੂ ਕਿਹੜਾ ਹੋਣਾ ਚਾਹੀਦਾ ਤੋ ਹਯੂਰ ਫਰਮਾਉਂਦੇ ਹਨ ਤੇ ਅਨੇਕ ਪ੍ਰਗਨ ਨੂੰ ਅਨੁਮੇਰ ਕੇ ਪੜਨਾ ਇਸ ਪ੍ਰਕਾਰ ਇਹਨੇ ਕੀਤਾ ਕਰਨਾ ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਕੀਤਾ ਕਰਨਾ ਕਿਰਪਾ ਦ੍ਰਿਸ਼ਟੀ ਕੀਤੀ ਇਹ ਉਹ ਜਿਹੜੇ ਕਹਿਆ ਕਸਨਾ ਕਸਮ ਕਰਕੇ ਸਤੇ ਕਾਸ਼ ਨੇ ਆਗਿਆ ਦਿੱਤੀ ਕਿ ਇਹ ਭਾਈ ਭਰਿਆ ਘਰ-ਘਰ ਘੋਮਾ ਜਿਹੜਾ ਅੰਤਿਆ ਚਰਨ ਪਾਪਾਂ ਦੀ ਮੈਲ ਦੇ ਨਾਲ ਭਰਿਆ ਹੋਇਆ ਹੈ ਇਹਨੂੰ ਸਾਬ ਸੰਗਤ ਨੂੰ ਕੀ ਕੂਪਲੇ ਉੱਤੇ ਜਾ ਕਰਕੇ ਇਹ ਘਰ-ਘਰ ਕੇ ਸਤੇ ਕਾਸ਼ਾ ਦਾ ਨਾਮ ਰੂਪੀ ਗਿਆਨ ਤੇ ਪ੍ਰੇਮ ਪ੍ਰੇਮ ਰੂਪੀ ਜਾਲੋਂ ਨਾਮ ਰੂਪੀ ਸਬੂਲ ਲਾ ਲਾ ਕੇ ਸਭ ਸੰਗ ਦੇ ਨਿਸ਼ਚੇ ਰੂਪੀ ਪੜਦੇ ਦੇ ਰਾਤੇ ਦੁਨੀਆਂ ਉਕੀ ਮੁਖੀਆਂ ਦੇ ਨਾਲ ਮਨ ਰੂਪੀ ਵਾਸਰ ਨੂੰ ਕਿਉਂ ਸੁਰਤ ਰੂਪੀ ਲਜੇ ਦੇ ਨਾਲ ਖਿੱਚ ਖਿੱਚ ਕੇ ਦਿੱਤੀ ਰੂਪ ਸੁਰਤ ਰੂਪੀ ਘੜੀ ਦੇ ਨਾਲ ਹੀ ਸਾਹ ਰੂਪੀ ਲਜੇ ਦੇ ਨਾਲ ਖਿੱਚ ਖਿੱਚ ਕੇ ਜਸਦਾ ਰੂਪੀ ਲੈ ਰੂ ਘੜੀ ਇਸ ਪ੍ਰਕਾਰ ਦਿੱਤੀ ਨੂੰ ਲਜੇ ਨਾਲ ਖਿੱਚ ਖਿੱਚ ਕੇ ਇਸ ਨੂੰ ਮਨ ਰੂਪੀ ਵਾਸਰ ਨੂੰ ਧੋਣਾ ਕਰੀਏ ਫਿਰ ਇਸ ਪ੍ਰਕਾਰ ਕਹਾ ਤਸਮਾ ਜਿਵੇਂ ਕसम ਕਰਕੇ ਗੁਰਾਂ ਨੇ ਕਿਹਾ ਉਹਦਾ ਅਭਿਆਸ ਕਰੀਏ ਕੀਤਾ ਕਰਨਾ ਗੁਰੂ ਸਾਹਿਬ ਜੋ ਕੀਤਾ ਕਿਰਪਾ ਕਰਕੇ ਉਪਦੇਸ਼ ਦਿੱਤਾ ਹੈ ਉਸ ਨੂੰ ਕਮਾਈਏ ਇਸ ਪ੍ਰਕਾਰ ਭਰਿਆ ਆ ਮਨ ਜਿਹੜਾ ਹੰਕ ਜਿ ਕਰਮਾਂ ਦੀ ਮਾਇਆ ਨਾਲ ਇਸ ਕਿਰੇ ਮਾਨਮ ਦੀ ਕਰਮਾਂ ਦੀ ਮਾਇਆ ਨਾਲ ਇਹਨੂੰ ਭਰੇ ਹੋਏ ਅੰਦਰ ਕਰਨ ਦੇ ਤਾਂ ਹੀ ਇਸ ਪ੍ਰਕਾਰ ਸੋਹਣਾ-ਚੋਣਾ ਕਰੀਏ ਫੇਰ ਆਪਨ ਬੁਝਾ ਆਪਣੇ ਆਪ ਨੂੰ ਹੁਜਲੀਏ ਸਰੂਪ ਨੂੰ ਤੇ ਲੋਕ ਬੁਝਾਈ ਲੋਕਾਂ ਨੂੰ ਵੀ ਸਿੱਖਿਆ ਦੇਣਾ ਕਰੀਏ ਐਸਾ ਆਗੂ ਹੋਵਾਂ ਇਹੇ ਆਗੂ ਬਣੀਏ ਫੇਰ ਮਾਰੇ ਆਗੂ ਬਣ ਕੇ ਜਾਂ ਹੋਣਾ ਹੀ ਜਦੋਂ ਸਾਡੇ ਦੇ ਸਤੂਲ ਦੇ ਵੀ ਹੰਦਾ ਨਹੀਂ ਤੇ ਤਾਂ ਸਿਆਖਾਂ ਤੇ ਕਾਰਨ ਦੇ ਵੀ ਹੰਦਾ ਸੀ ਕੀ ਆਖੀਏ ਕਿ ਉਹ ਨਹੀਂ ਕਿਆ ਹੋਬ ਇਸੇ ਪ੍ਰਕਾਰ ਹੋ ਹੋਂ ਜਾਂ ਹੋਣਾ ਹੀ ਜਦੋਂ ਸਤੂਲ ਦੇ ਵੀ ਅਸੀਂ ਕੁਝ ਨਹੀਂ ਤਾਂ ਕੀ ਕਾਰਨ ਦੇ ਵਾਲਤਾਖੀਏ ਤੇ ਸੂ ਹੁੰਦੇ ਵੀ ਕੁਝ ਨਹੀਂ ਕਿਆ ਹੋਵਾ ਕਿਆ ਹੋਵਾ ਕੇ ਵਾਪਸੀ ਕੀ ਹੰਕਾਰ ਦੇ ਸਹਤ ਹੋਣਾ ਹੈ ਸੌਤਰੀ ਵਾਸ਼ੀ ਨੂੰ ਜਾਣਦੇ ਹੈ ਜਾਂ ਹਾਉ ਨਾ ਹੈ ਜਦੋਂ ਇਹ ਦੀ ਹੰਕਾਰ ਨਹੀਂ ਰਹੀ ਤਾਂ ਕੀਤਾ ਇਤਿਹਾਸ ਆਖਿਆ ਗੁਰਾਂ ਦਾ ਤੇ ਕਿਉਂ ਨਹੀਂ ਕਿ ਹੋਵਾ ਫਿਰ ਕੋ ਸੂਖਮ ਦੇ ਇਹ ਦੀ ਹੰਕਾਰ ਕੀ ਹੋਣੀ ਸੀ ਤੇ ਕਾਰਨ ਦੇ ਦੀ ਕੀ ਹੋਣੀ ਸੀ ਇਸ ਪ੍ਰਕਾਰ ਐਸਾ ਆਗੂ ਹੋਵਾ ਇਹ ਵੀ ਆਗੂ ਬਣਦੇ ਹਾਂ ਅਸੀਂ ਤੁਸੀਂ ਵੀ ਇਹ ਵੀ ਆਗੂ ਬਣੋ ਚੰਗੇ ਬਣ ਜਾਓਗੇ ਪਰ ਕੋ ਕੋਈ ਔੜੀ ਕਾਰੀਏ ਤੂੰ ਕਰਦੇ ਅਸਰ ਬੜੇ ਮੁਹੱਲਾ ਪਹਿਲਾ ਜਾਂ ਹਾਉ ਨਾਹੀ ਤਾਂ ਕਿਆ ਆਖਾਂ ਕਿਹੋ ਨਾਹੀ ਕਿਆ ਹੋਵਾਂ ਕੀਤਾ ਕਰਨਾ ਕਹਿਆ ਕਥਨਾ ਧਰਿਆ ਘਰ ਘਰ ਭਰਤ ਹੋਵਾਂ ਆਪਨਾ ਬੁਝਾ ਲੋਕ ਬੁਝਾਈ ਐਸਾ ਆਗੂ ਹੋਵਾਂ ਨਾਨਕ ਆਂਦਾ ਹੋਏ ਕਹਿ ਦਿੱਤੇ ਰਾਹ ਹੈ ਸਭ ਤੁਮਹਾਰੇ ਸਾਥ ਅਗੇ ਗਿਆ ਮੋਹ ਮੋਹ ਕਾਹ ਤੋ ਐਸਾ ਆਗੂ ਜਾਪੈ ਪਉੜੀ ਮਹਾਰੂਪੀ ਸਭ ਤੁਮ ਘੜੀ ਮਹਾਰੂਪੀ ਸਭ ਤੁਮ ਘੜੀ ਹੈ ਮਾਰਾ ਮਹਾ ਮਹੀਨਿਆਂ ਵਿੱਚ 12 ਮਹੀਨੇ ਹੁੰਦੇ ਅਤੇ 6 ਰੁੱਤਾਂ ਹੁੰਦੀਆਂ ਹਨ ਕਿਤੇ ਜਿਵੇਂ ਵਿਸਾਖ ਇਹ ਹੈ ਬਸੰਤ ਉਪਰ ਕੇਸ ਪ੍ਰਕਾਰ ਗਰੀਖਮ ਉਪਰ ਜੇਸ ਤੇ ਹਾੜ ਕਿਉਂ ਸਾਰਿਆਂ ਮਹੀਨਿਆਂ ਵਿੱਚ ਤੇ ਰੁੱਤੀ ਰੁੱਤਾਂ ਵਿੱਚ ਸਾਰੀਆਂ ਘੜੀਆਂ ਜਿਸੀਂ ਤਾਂ ਮਾਰਾ ਪੈਣੀ ਵਿਚਾਰਿਆ ਹੈ ਮੂਰਤ ਵਿਚਾਰਾ ਮੂਰਤ ਨੂੰ ਦੋ ਘੜੀਆਂ ਚ ਘੜੀ ਇੱਕ ਘੜੀ ਸਾਰੇ ਜ ਤੇਰੀ ਵਿਚਾਰ ਕਰਦੇ ਹਾਂ ਤੂੰ ਘੰਟਾ ਹੈ ਕਿਨੈ ਨਾ ਪਾਏ ਜਿਹੜੇ ਮਾਰਾ ਮਹੀਨਿਆਂ ਦੀਆਂ ਵਿਚਾਰਾਂ ਕਰਦੇ ਰਹਿੰਦੇ ਐ ਰੁੱਤਾਂ ਦੀਆਂ ਵਿਚਾਰਾਂ ਕਰਦੇ ਰਹਿੰਦੇ ਐ ਘੜੀਆਂ ਦੀਆਂ ਵਿਚਾਰਾਂ ਕਰਦੇ ਐ ਦੋ ਘੜੀਆਂ ਦੀਆਂ ਵਿਚਾਰਾਂ ਕਰ ਰਹੇ ਰਹਿੰਦੇ ਐ ਇਹ ਤਾਂ ਤੈਨੂੰ ਹੀ ਸਾਰਿਆਂ ਸਮੇਂ ਜਿ ਸਿਮਰਦੇ ਐ ਜਿਨ੍ਹਾਂ ਮਹੀਨੇ ਜੁੜੀ ਦੇ ਜਿਨੀਆਂ ਰੁਤਾਂ ਹੈ ਜਿਨੀਆਂ ਘੜੀਆਂ ਹੈ ਜਿਨੀਆਂ ਦੋ ਘੜੀਆਂ ਹੈ ਤੈਨੂੰ ਵਿਚਾਰਦੇ ਹਾਂ ਜਿਹੜੇ ਗਣਤੀ ਮੰਡੀ ਨੇ ਕਹੇ ਰਹਿੰਦੇ ਆ ਵੀ ਆ ਮਹੀਨਾ ਜਿਹੜਾ ਹੈ ਲਾਉਣ ਦਾ ਮਹੀਨਾ ਹੈ ਆ ਰੁਤ ਚੰਗੀ ਨਹੀਂ ਆ ਚੰਗੀ ਘੜੀ ਹੈ ਆ ਮਾੜੀ ਘੜੀ ਹੈ ਕਿਉਂ ਮਹੂਰਤਾਂ ਦੀ ਵਿਚਾਰ ਕਰਨ ਵਾਲੇ ਮਹਾ ਫਾਰੀ ਉਮਰ ਰੁਤਾਂ ਦੀ ਨਹੀਂ ਵਸਤਵ ਬਾਲ ਜਾਨੀ ਆਵੇ ਤੇ ਘੜੀ ਦੀ ਨਹੀਂ ਆਈ ਨਿਮਖਾ ਮਾਤਰ ਜਿਹੜਾ ਕੋਈ ਸਮਾਂ ਬੁਇਜ਼ਾ ਹੈ ਚੰਗਾ ਮੰਦਾ ਤੇ ਮਹੂਰਦੀ ਨਹੀਂ ਜੇ ਦੋ ਸੰਤਾਂ ਵਿੱਚ ਗੁਜਰਦੀਆਂ ਘੜੀਆਂ ਇਹ ਤੇਰੀ ਵਿਚਾਰ ਚ ਜੁੜੇ ਰਹਿੰਦੇ ਹਾਂ ਉਹ ਗੰਤਾ ਕਿਨਾਂ ਨਾ ਪਾਉ ਮੇਰੇ ਗੁੰਤੀ ਅਮੰਤੀਆ ਕਰਦੇ ਕਿ ਨਹੀਂਆਂ ਘੜੀਆਂ ਇੰਨੇ ਮਹੀਨੇ ਇੰਨਾ ਚਿਰ ਸਮਾਦੀ ਲਾਈ ਆ ਇੰਨਾ ਚਿਰ ਮੈਂ ਆਸਾਂ ਨੂੰ ਕੀਤਾ ਇਹੋ ਜਿਪਾਉਣੇ ਕਰਕੇ ਮਹਾਰਾ ਕਿਸੇ ਤੈਨੂੰ ਪਾਇਆ ਨਹੀਂ ਹੈ ਸੱਚੇ ਅਲੱਗ ਗੁੰਤੀ ਗਿਣਦੇ ਵੇ 21624 ਯੋਗੀ ਕਹਿੰਦੇ 68 ਨਾ ਆਉਂਦਾ ਹੈ ਜੇ 100 ਸਾਲ ਜੀਵੇ ਤਾਂ 96 ਕਰੋੜ ਸਾਹ ਆਉਂਦੀ ਦਾ ਅੰਗਲ ਹੈ ਇਸ ਪ੍ਰਕਾਰ ਦੇ ਮੁੰਡਿਆਂ ਦਿੱਤਾ ਫਿੱਟੀਆਂ ਨਹੀਂ ਗਿਣਤੀਆਂ ਕਰਦੇ ਰਹੀਏ ਤੇ ਨੂੰ ਕਿਸੇ ਨੇ ਪਰਮੇਸ਼ਰ ਪਾਇਆ ਹੀ ਨਹੀਂ ਸੱਚੇ ਅਲੱਖ ਅਪਾਰ ਇਸ ਤੇਈ ਕਾਲਵਾਰ ਰੂਪ ਅਲੱਖ ਲਖੋਂ ਤੋਂ ਰਹੇ ਤੇ ਅਪਾਰ ਬਾਰਾ ਵਾਰ ਤੋਂ ਹਰ ਪਰ ਕਿਰਤੀ ਦੇ ਤੂੰ ਪੜਿਆ ਮੂਰਖ ਆਖੀਐ ਉਹ ਪੜਿਆ ਮੂਰਖ ਕਹੀਦਾ ਹੈ ਜਿਸ ਲਗ ਲੋਭ ਅਹੰਕਾਰਾ ਨੂੰ ਲਾਲਚ ਹੋਵੇ ਖਾਣ ਦਾ ਲੋਭ ਹੋਵੇ ਧੋਣ ਦਾ ਅਹੰਕਾਰ ਹੋਵੇ ਸੇ ਗੁਨਾ ਦਾ ਇਹ ਪੰਦਿ ਤੇਸ਼ੋਦਾ ਕੇਸ਼ਵਨੰਦ ਹੋਇਆ ਰਸਿਆਂ ਦਾ ਉਹ ਬਹੁਤ ਸਾਰੀ ਮਾਇਆ ਲੈ ਕੇ ਚਰਚਾ ਕਰਿਆ ਕਰਦਾ ਇਹ ਕੋ چھوٹے ਅਖਾੜੇ ਦੇ ਜਿਹੜੇ ਸੀਏ ਫਾਦੂ ਇਤਨਾ ਇਨਾਂ ਦੇ ਉਦਾਸੀਨਾਂ ਦੇ ਉਹਨਾਂ ਨੂੰ 500 ਰੁਪਏ ਦਿੱਤਾ ਯਾ ਇਹ ਫੰਦੇ ਜੀ ਕਹਿੰਦੇ ਤੁਹਾਡੀ ਪੇਟਾ ਕਰਦੇ ਆ ਇਹ ਤੁਕਦਾ ਕੀ ਅਰਥਾ ਤੇ ਪੜਿਆ ਮੂਰਖਾ ਕੇ ਜੱਬ ਲੋਭ ਹੰਕਾਰਾ ਕਿ ਹਾਂ ਕੇ ਪੜਿਆ ਨ ਮੂਰਖਿਆ ਉਹਨੂੰ ਜਿੰਨ ਲੋਭ ਹੋਵੇ ਉਹ ਕਹਿੰਦੇ ਜੇ ਪੜੇ ਨੂੰ ਹੋਵੇ ਫਿਰ ਤਾਂ ਚੁੱਪ ਫਿਰ ਤੁਸੀਂ ਕੰਦੇ ਇਸ ਪ੍ਰਕਾਰ ਹਜ਼ੂਰ ਕਹਿੰਦੇ ਆ ਉਹ ਪੜਿਆ ਆ ਵੀ ਮੂਰਖ ਕਹੀਦਾ ਹੈ ਜੋ ਲੱਭ ਖਾਣ ਦਾ ਲੋਭ ਜੋੜਨ ਦਾ ਹੰਕਾਰ ਗੁਣਾ ਦਾ ਹੈ ਨਾਉ ਪੜੀਏ ਨਾਉ ਬੁਜੀਏ ਹੋ ਭਾਈ ਪਰਮੇਸ਼ਰ ਦੇ ਨਾਮ ਦੀ ਪੜਾਈ ਪੜੀਏ ਨਾਮੀ ਬੁੱਧੀ ਦੇ ਪੁੱਛੀਏ ਗੁਰਾਂ ਦੇ ਪਾਸੋਂ ਸਮਝੀਏ ਗੁਰਮਤੀ ਵਿਚਾਰਾ ਇਸ ਤਰ੍ਹਾਂ ਗੁਰਮਤੀ ਵਿਚਾਰ ਨੂੰ ਪ੍ਰਾਪਤ ਕਰੀਏ ਗੁਰਮਤੀ ਨਾਮ ਧਨ ਖੱਟਿਆ ਗੁਰਮਤਿ ਦੁਆਰਾ ਨਾਮ ਰੂਪੀ ਧਨ ਨੂੰ ਖੱਟੇ ਕੀਤਾ ਖੱਟ ਲਿਆ ਹੈ ਭਗਤੀ ਭਰੇ ਭੰਡਾਰਾਂ ਦੇ ਹਿੱਤੇ ਅੰਦਾਜ਼ਨ ਭਗਤੀ ਦੇ ਭੰਡਾਰੇ ਬਣ ਗਏ ਧਰ ਕਰਕੇ ਉਨ੍ਹਾਂ ਨਾਲ ਨਿਰਮਲ ਨਾਮ ਮੰਨਿਆ ਉਹਨਾਂ ਵਰਗੇ ਜੋ ਕਰਨ ਵਾਲਾ ਧਾਪਾਂ ਦੀ ਮੌਤ ਹੋ ਰਹਿ ਜ ਨਿਰਮਲ ਨਾਮ ਉਹ ਦਾ ਮੰਨਨ ਕੀਤਾ ਹੈ ਸਰ ਸੱਚਾ ਸਕਿਆਰਾ ਸੱਚੇ ਦੇ ਦਰਜੋ ਸਕਿਆਈ ਵਾਲੇ ਹਨ ਪੁਰਖ ਸੱਚੀ ਪ੍ਰਾਪਤੀ ਵਾਲੇ ਜਿਸ ਦਾ ਜੀਵ ਪ੍ਰਾਣ ਹੈ ਇਹ ਦਰ ਸਾਧ ਸੰਗਤ ਵਿੱਚ ਦਰ ਸੱਚਖੰਡ ਵੀ ਵਰਗਾ ਜੇ ਉਸ ਸਕਿਆਈ ਵਾਲੇ ਪੁਰਖਾਂ ਨੇ ਜਿਸ ਦਾ ਜੀਵ ਪ੍ਰਾਣ ਹੈ ਆਪੂ ਦਾ ਸਾਰਿਆਂ ਜੀਆਂ ਨੂੰ ਪ੍ਰਾਣ ਦਿੱਤੇ ਹੋਇਆ ਪਛਾਣ ਨਾ ਕਰੋ ਅੰਤਰ ਜੋਤ ਅਪਾਰਾ ਉਹ ਅੰਤਰੀ ਹੈ ਜੋਤੀ ਸਰੂਪ ਪਰ ਪ੍ਰਕਿਰਤੀ ਦੇ ਤਾਰਾ ਵਾਰ ਤੋਂ ਰਹਿਤ ਹੋਇਆ ਸੀ ਇਤਾਲੀਆਂ ਖਿਲਦਾ ਗਣ ਤੇ ਨਦੇ ਰਹਿੰਦੇ ਨੇ ਉਹਦੇ ਪ੍ਰਕਾਸ਼ ਨੂੰ ਸਮਝਦੇ ਨਹੀਂ ਹਾਂ ਸੱਚਾ ਸਾਹ ਹੋ ਇੱਕ ਤੂੰ ਜੋ ਪਰਮੇਸ਼ਰ ਕੋਈ ਸੱਚਾ ਸਾਹੂਕਾਰ ਸਰਬੂਰੂਪ ਤੂੰ ਆਪ ਹੈ ਹੋਰ ਜਗਤ ਬਣ ਜਾ ਰਿਹਾ ਹੋਰ ਸਾਰਾ ਜਗਤ ਤੁਹਾਡਾ ਤੇਰਾ ਬਣ ਜਾ ਰਹਾ ਤੂੰ ਸਾਰਿਆਂ ਨੂੰ ਬਚਾਰ ਕਰਾਉਣ ਵਾਲਾ ਹੈ ਕਿਪਾ ਜਿਹੜੇ ਕਿਹੜੇ ਪਾਪ ਪੁੰ ਬੀ ਬੀਜੇ ਨੇ ਉਹਨਾਂ ਨੂੰ ਉਹ ਆਜ ਬੰਦ ਕਰਾ ਰਿਆ ਹੈ ਦੋ ਸਾਲ ਸੰਗਰੀ ਦੀ ਗੁਰੂ ਨਾਨਕ ਸਾਹਿਬ ਦੀ ਕਿਰਪਾ ਦੁਆਰਾ ਇੱਥੇ ਦਾ 6 ਸ਼ਲੋਕ ਸੱਚੇ ਪਾਤਸ਼ਾਹ ਦੀ ਇਹ ਮਤਲਬੂ ਬਾਰ ਦੇ ਹੋਏ ਹਨ ਜਿਸ ਦਾ ਜੀਵ ਪ੍ਰਾਣ ਹੈ ਅੰਤਜੂਤ ਅਪਾਰਾ ਸੱਚਾ ਸਾਰੋ ਵਿਤੂ ਹੋਰ ਜਗ ਸੁਣ ਜਾ ਰੋ ਬਾਰ ਕੀ ਤੋ ਨਾਮ ਰੂਪੋ ਹਮਰੋ ਮੀਰਾ ਨਾਨਕ ਬਾਹਰ ਤੁਮ ਮਾਤਿਕਾ ਮੋਹ ਨਾਮ ਤੁਮਾਰੋ ਖੀਰ ਅਸੋ ਗਾ ਮਿਲੋ ਕਬਨੇ ਕਬਨੇ ਸੰਜੋਗ ਮੀਨੋਂ ਪ੍ਰਭ ਆਪਨੇ ਕਬਨੇ ਕਬਨੇ ਸੰਜੋਗ ਮੀਨੋਂ ਪ੍ਰਭ ਆਪਨੇ ਮਾਈ ਬੋਲ ਸਕਿਆ ਬੋਲੇ ਤਾਂ ਕਬਨੇ ਮੀਨੋਂ ਪ੍ਰਭ ਆਪਨੇ ਕਬਨ ਸੰਜੋ ਗਮੀ ਨੋ ਤ੍ਰਿਯਾ ਪਾਨੇ ਮਨੋ ਤੋ ਨੋ ਰੋਰਾ ਰਾਵੇ ਸੰਜੋ ਸੰਜੋ ਸਭੇ ਆਪਨੇ ਕਲ ਕਲ ਨੇਮ ਖ ਸਦਾ ਹਰਿ ਜਾਪਨ ਬਾਲਕਾਲੇ ਮੇਮ ਕਹ ਸਦਾ ਹਰ ਜਪਨੇ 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 ਕਰੁਣੇ ਕਮਲ ਪ੍ਰਭ ਤੇ ਮੁਪ ਤਿਹਾਵੋ चरण सां पाव केति ਮਾਤ ਜੇਤ ਪ੍ਰੀਤਮ ਪਾ